ਆ ਤੁਹਾਡੇ ਲਾਗੇ ਹੀ ਹੈ ਭਗਤ ਨਾਮਦੇਵ ਜੀ ਦਾ ਸਥਾਨ। ਤੁਸੀਂ ਇਤਿਹਾਸ ਪੜ੍ਹਦੇ ਹੋ, ਭਗਤ ਨਾਮਦੇਵ ਜੀ ਇੱਕ ਦਿਨ ਵਜਦ ਵਿੱਚ ਆਏ, ਮੰਦਰ 'ਚ ਚਲੇ ਗਏ ਤੇ ਮੰਦਰ ਦੇ ਪੰਡਿਆਂ ਨੇ ਭਗਤ ਨਾਮਦੇਵ ਜੀ ਨੂੰ ਧੱਕੇ ਮਾਰੇ, ਗਾਲਾਂ ਵੀ ਕੱਢੀਆਂ ਹੋਣੀਆਂ, ਤੇ ਭਗਤ ਨਾਮਦੇਵ ਜੀ ਮੰਦਰ ਦੇ ਪਿਛਲੇ ਪਾਸੇ ਆ ਕੇ ਬਹਿ ਗਏ ਤੇ ਉਹ ਅਕਾਲ ਪੁਰਖ ਨੂੰ ਕਹਿੰਦੇ ਆ ਕਿ ਹੇ ਅਕਾਲ ਪੁਰਖ, ਇਹ ਪੰਡਿਆ ਮੋਕੋ ਢੇਡ ਕਹਿਤ, ਤੇਰੀ ਪੈਜ ਪਛੌਟੀ ਹੋਇਲਾ। ਹੇ ਅਕਾਲ ਪੁਰਖ, ਇਹ ਪੰਡਤ ਮੈਨੂੰ ਢੇਡ ਕਹਿੰਦਾ, ਪਰ ਥੋੜੇ ਚਿਰ ਬਾਅਦ ਕਹਿੰਦੇ, ਹੇ ਅਕਾਲ ਪੁਰਖ, ਇਹ ਮੈਨੂੰ ਥੋੜੀ ਕਹਿੰਦਾ। ਕਿਉਂ? ਕਿਉਂਕਿ ਨਾਮੇ ਨਾਰਾਇਣ ਨਾਹੀ ਭੇਦ, ਇਹ ਤੈਨੂੰ ਕਹਿੰਦਾ, ਤੂੰ ਜਾਣ ਤੇ ਪੰਡਤ ਜਾਣਨ। ਤੇ ਫਿਰ ਸਾਰੇ ਬੈਠੇ ਆ, ਇਤਿਹਾਸ ਪੜ੍ਹਦੇ ਆ ਕਿ ਮੰਦਰ ਜਿਹੜਾ ਸੀ ਉਹ ਘੁੰਮ ਕੇ ਭਗਤ ਨਾਮਦੇਵ ਜੀ ਦੇ ਵੱਲ ਹੋ ਗਿਆ। ਇਸ ਕਰਕੇ ਸਾਧ ਸੰਗਤ ਜੀ, ਤਖਤਾਂ ਦੀ ਪ੍ਰਭੂ ਸੱਤਾ ਨੂੰ ਕਾਇਮ ਰੱਖਣਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ।